ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅੱਜ ਵਾਲੀ ਜਿਹੜੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਸੈਂਤੀ ਜ਼ੀਰੋ ਚਾਰ ਮਾਸਟਰ ਕੈਡਰ ਦੀ ਹੈ, ਠੀਕ ਹੈ ਜੀ। ਪਿਛਲੇ ਦਿਨਾਂ ਦੇ ਵਿੱਚ ਇੱਕ ਆਪਾਂ ਵੀਡੀਓ ਸਾਂਝੀ ਕੀਤੀ ਸੀ ਤੁਹਾਡੇ ਨਾਲ ਕਿ ਸੈਂਤੀ ਜ਼ੀਰੋ ਚਾਰ ਦੇ ਵੱਖ-ਵੱਖ ਵਿਸ਼ੇ ਦੀਆਂ ਜਿਹੜੀਆਂ ਉਹ ਲਿਸਟਾਂ ਰੀਕਾਸਟ ਹੋਈਆਂ, ਠੀਕ ਹੈ ਜੀ। ਤਾਂ ਰੀ ਲਿਸਟਾਂ ਰੀਕਾਸਟ ਹੋਣ ਤੋਂ ਬਾਅਦ ਇੱਕ ਨਵੀਂ ਅਪਡੇਟ ਸਾਹਮਣੇ ਜਿਹੜੀ ਆਈ ਹੈ, ਠੀਕ ਹੈ ਜੀ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ ਅਤੇ ਖਾਸ ਕਰਕੇ ਸੈਂਤੀ ਜ਼ੀਰੋ ਚਾਰ ਕਾਡਰ ਦੇ ਜਿੰਨੇ ਵੀ ਕੈਂਡੀਡੇਟਸ ਨੇ, ਉਹਨਾਂ ਨਾਲ ਸਾਂਝਾ ਜ਼ਰੂਰ ਕਰਿਓ, ਕਿਉਂਕਿ ਉਹਨਾਂ ਲਈ ਬਹੁਤ ਅਹਿਮ ਜਿਹੜੀ ਅੱਜ ਦੀ ਇਹ ਜਾਣਕਾਰੀ ਹੈ, ਠੀਕ ਹੈ ਜੀ। ਹਾਈ ਕੋਰਟ ਵੱਲੋਂ ਜਿਹੜਾ ਹੁਕਮ ਉਹ ਜਾਰੀ ਹੋ ਚੁੱਕਿਆ ਜੀ। ਅੱਜ ਦੀ ਜਿਹੜੀ ਇਹ ਲੇਟੈਸਟ ਜਿਵੇਂ ਕਹਿ ਦਈਏ ਵੀ ਨਿਊਜ਼ ਹੈ, ਇੱਕੀ ਮਾਰਚ ਦੀ ਹੀ ਅੱਜ ਇਹ ਜਿਹੜੇ ਹੁਣੇ ਹੁਣੇ ਇੱਕ ਵੱਡੀ ਅਪਡੇਟ ਆਈ ਹੈ ਐਜੂਕੇਸ਼ਨ ਡਿਪਾਰਟਮੈਂਟ ਤੋਂ। ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, "Appointment letters for master cadre teachers following High Court order." High Court ਦੇ ਆਰਡਰ ਦੇ ਅਕੋਰਡਿੰਗ ਮਾਸਟਰ ਕਾਡਰ ਦੀ ਇੱਕ ਜਿਹੜੀ ਨਵੀਂ ਲਿਸਟ ਉਹ ਜਾਰੀ ਹੋਈ ਹੈ। ਰੀਕਾਸਟ ਲਿਸਟ ਜਿਹੜੀ ਆਈ ਸੀ, ਉਹਨਾਂ ਨੂੰ ਸੋਧ ਕੇ ਜਿਹੜੀ ਇੱਕ ਨਵੀਂ ਅਪਡੇਟ ਲਿਸਟ ਕਰ ਦਿੱਤੀ ਗਈ ਹੈ। ਉਹਦੇ ਵਿੱਚ ਕੀ ਹੈ ਜੀ? ਸੈਂਤੀ ਜ਼ੀਰੋ ਚਾਰ, ਆਪਾਂ ਤੁਹਾਨੂੰ ਥੋੜ੍ਹਾ ਜਿਹਾ ਆਪਾਂ ਪੰਜਾਬੀ 'ਚ ਚੱਲਦੇ ਹਾਂ, ਚਲੋ ਇਹ ਆਪਾਂ ਛੱਡ ਦਿੰਦੇ ਹਾਂ। ਇੱਥੇ ਤੁਹਾਨੂੰ ਆਪਾਂ ਦਿਖਾ ਦਈਏ ਜੀ। ਸਿੱਖਿਆ ਵਿਭਾਗ ਵੱਲੋਂ ਮਾਸਟਰ ਕਾਡਰ ਦੀਆਂ ਵੱਖ-ਵੱਖ ਸੈਂਤੀ ਜ਼ੀਰੋ ਅਸਾਮੀਆਂ ਭਰਨ ਲਈ ਅਠਾਈ ਫਰਵਰੀ ਚਲੋ ਇਸ਼ਤਿਹਾਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਹਦੇ ਉੱਪਰ ਇੱਕ ਰਿਟ ਲੱਗੀ ਗਈ ਸੀ, ਜਿਹਦਾ ਸਿਕੰਦਰ ਸਿੰਘ ਅਤੇ ਹੋਰ ਬਨਾਮ ਪੰਜਾਬ ਸਰਕਾਰ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਲਾਈ ਗਈ ਅਤੇ ਉਸੇ ਦੇ ਤਹਿਤ ਹੀ ਸੈਂਤੀ ਜ਼ੀਰੋ ਚਾਰ ਮਾਸਟਰ ਕਾਡਰ ਦੀ ਭਰਤੀ ਦੀਆਂ ਵਿਸ਼ਾਵਾਰ ਸਿਲੈਕਸ਼ਨ ਸੂਚੀਆਂ ਰੀਕਾਸਟ ਕੀਤੀਆਂ ਗਈਆਂ ਸਨ, ਠੀਕ ਹੈ ਜੀ। ਅਤੇ ਉਸ ਦੇ ਆਧਾਰ ਤੇ ਰੀਕਾਸਟ ਕੀਤੀ ਸਿਲੈਕਸ਼ਨ ਸੂਚੀ ਵਿਸ਼ਾ, ਠੀਕ ਹੈ ਜੀ, ਸਿਰਫ ਤਿੰਨ ਵਿਸ਼ਿਆਂ ਦੀਆਂ ਹਜੇ ਜਿਹੜੀਆਂ ਲਿਸਟਾਂ ਉਹ ਰੀਕਾਸਟ ਹੋ ਕੇ ਆਈਆਂ ਨੇ ਆਪਣੇ ਕੋਲੇ, ਹਿੰਦੀ, ਪੰਜਾਬੀ ਅਤੇ ਸਮਾਜਿਕ ਸਿੱਖਿਆ, ਠੀਕ ਹੈ ਜੀ, ਵਿੱਚ ਯੋਗ ਪਾਏ ਗਏ ਉਮੀਦਵਾਰ ਜੋ ਕਿ ਪੁਰਾਣੀ ਸਿਲੈਕਸ਼ਨ ਸੂਚੀ ਅਨੁਸਾਰ, ਬੜੇ ਧਿਆਨ ਨਾਲ ਸਮਝਣ ਦੀ ਲੋੜ ਹੈ ਜੀ, ਇਸ ਕਰਕੇ ਥੋੜ੍ਹਾ ਜਿਹਾ ਬਣੇ ਰਹੋ ਅਤੇ ਇਹਨੂੰ ਨਾਲ ਨਾਲ ਤੁਸੀਂ ਪੜ੍ਹ ਵੀ ਲਿਓ, ਠੀਕ ਹੈ ਜੀ। ਪੰਜਾਬੀ, ਹਿੰਦੀ ਅਤੇ ਸਮਾਜਿਕ ਸਿੱਖਿਆ ਵਿਸ਼ੇ ਦੀਆਂ ਇਹ ਲਿਸਟਾਂ ਜਿਹੜੀਆਂ ਰੀਕਾਸਟ ਹੋਈਆਂ ਸੀ, ਉਹਨਾਂ ਨੂੰ ਹੀ ਰਿਵਾਈਜ਼ ਕਰਕੇ ਜਿਹੜਾ ਉਹ ਨਵੀਂ ਅਪਡੇਟ ਕੀਤੀ ਗਈ ਹੈ, ਜਿਹਦੇ ਅਨੁਸਾਰ ਪੁਰਾਣੀ ਸਿਲੈਕਸ਼ਨ ਸੂਚੀ ਅਨੁਸਾਰ ਵਿੱਚ ਜੁਆਇਨਿੰਗ ਹਨ ਅਤੇ ਰੀਕਾਸਟ ਸਿਲੈਕਸ਼ਨ ਸੂਚੀ ਵਿੱਚ ਯੋਗ ਪਾਏ ਗਏ ਹਨ, ਜਿਹੜੇ ਪਹਿਲਾਂ ਤੋਂ ਹੀ ਇਹਨਾਂ ਵਿਸ਼ਿਆਂ ਦੇ ਉੱਪਰ ਜਿਹੜੇ ਤਾਇਨਾਤ ਨੇ ਟੀਚਰ ਸੈਂਤੀ ਜ਼ੀਰੋ ਚਾਰ ਦੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਵੀ ਜਿਹੜੇ ਰੀਕਾਸਟ ਲਿਸਟ ਹੋ ਕੇ ਆ ਗਈ, ਠੀਕ ਹੈ, ਉਹਦੇ ਵਿੱਚ ਵੀ ਉਹੀ ਉਮੀਦਵਾਰ ਸੇਮ ਪਾਏ ਗਏ ਹਨ। ਤਾਂ ਉਹਨਾਂ ਨੂੰ ਹੁਣ ਕੀ ਕਿਹਾ ਗਿਆ ਜੀ? ਨੂੰ ਛੱਡ ਕੇ ਨਵੇਂ ਸ਼ਾਮਲ ਹੋਏ ਯੋਗ ਉਮੀਦਵਾਰਾਂ ਨੂੰ, ਉਹਨਾਂ ਨੂੰ ਛੱਡ ਦਿੱਤਾ ਗਿਆ, ਜਿਹੜੇ ਪਹਿਲਾਂ ਵੀ ਆਪਣੀ ਪੋਸਟ 'ਤੇ ਤਾਇਨਾਤ ਨੇ, ਰੀਕਾਸਟ ਲਿਸਟ ਦੇ ਵਿੱਚ ਵੀ ਉਹ ਮਤਲਬ ਆ ਗਏ, ਠੀਕ ਹੈ।
ਉਹਨਾਂ ਨੂੰ ਮਤਲਬ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਰਿਸਕ ਨਹੀਂ ਹੈਗਾ, ਸਗੋਂ ਇੱਕ ਇੱਕ ਆਪਾਂ ਕਹਿੰਦੇ ਵੀ ਵਧਾਈ ਦੇ ਪਾਤਰ ਹੋਣ ਜਾ ਰਹੇ ਆ ਉਹ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜੇ ਕੈਂਡੀਡੇਟਸ ਵੇਟਿੰਗ ਲਿਸਟ ਦੇ ਵਿੱਚ ਪਏ ਸੀ, ਠੀਕ ਹੈ ਜੀ, ਜਿਸ ਕਾਰਨ ਉਹਨਾਂ ਦੀ ਸਿਲੈਕਸ਼ਨ ਨਹੀਂ ਹੋਈ ਸੀ, ਹੁਣ ਜਿਹੜੀ ਲਿਸਟ ਰੀਕਾਸਟ ਹੋਈ ਹੈ ਉਹਦੇ ਵਿੱਚ ਉਹ ਜਿਹੜੇ ਆਪਣੇ ਦਾਅਵੇਦਾਰੀ ਪੱਕੀ ਕਰ ਚੁੱਕੇ ਹੈ। ਤਾਂ ਉਹਨਾਂ ਨੂੰ ਹੁਣ ਜਿਹੜਾ ਸਿੱਖਿਆ ਵਿਭਾਗ ਵੱਲੋਂ ਉਹਨਾਂ ਉਮੀਦਵਾਰਾਂ ਨੂੰ ਪੱਚੀ ਮਾਰਚ ਦੋ ਹਜ਼ਾਰ ਪੱਚੀ ਨੂੰ, ਠੀਕ ਹੈ ਜੀ, ਪੱਚੀ ਤਿੰਨ ਦੋ ਹਜ਼ਾਰ ਪੱਚੀ ਨੂੰ ਨਿਯੁਕਤੀ ਪੱਤਰ ਦੇਣ ਦੀ ਲਈ ਚੌਥੀ ਮੰਜ਼ਿਲ ਦਫ਼ਤਰ ਡਾਇਰੈਕਟੋਰੇਟ ਆਫ ਐਜੂਕੇਸ਼ਨ ਸੈਕੰਡਰੀ ਵਿਭਾਗ ਫੇਜ਼ ਅੱਠ ਐਸ ਐਸ ਨਗਰ ਬੁਲਾਇਆ ਗਿਆ। ਠੀਕ ਹੈ ਜੀ ਦੋਸਤੋ, ਲਿਸਟਾਂ ਰੀਕਾਸਟ ਹੋਈਆਂ, ਜਿਹੜੇ ਕੈਂਡੀਡੇਟਸ ਵੇਟਿੰਗ ਲਿਸਟ ਦੇ ਵਿੱਚ ਪਏ ਸੀ, ਬਹੁਤੇ ਕੈਂਡੀਡੇਟਸ ਦਾ ਇਹ ਮੈਸੇਜ ਆਏ ਸੀ ਕਿ ਜਿਹੜੇ ਹੈਗੇ ਆ ਕਮੈਂਟ ਆਏ ਸੀ ਕਿ ਜਿਹੜਾ ਸੈਂਤੀ ਜ਼ੀਰੋ ਚਾਰ ਦਾ ਕੀ ਬਣਿਆ ਅਤੇ ਉਹਨਾਂ 'ਚ ਕੀ ਜਿਹੜੇ ਜਿਨ੍ਹਾਂ ਦਾ ਨਾਮ ਨਹੀਂ ਆਇਆ ਉਹਨਾਂ ਨੂੰ ਕੀ ਹੋਊਗਾ। ਠੀਕ ਹੈ ਜੀ, ਤਾਂ ਇਹ ਲਿਸਟਾਂ ਹੁਣ ਜਿਹੜੀਆਂ ਜਲਦੀ ਹੀ ਜਾਰੀ ਹੋਣ ਜਾ ਰਹੀਆਂ ਨੇ। ਪੱਚੀ ਤਰੀਕ ਤੋਂ ਬਾਅਦ ਜਿਹੜੀ ਹੈਗੀ ਹੈ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣਗੇ ਪੱਚੀ ਤਰੀਕ ਨੂੰ। ਉਸ ਤੋਂ ਬਾਅਦ ਤੁਹਾਡੇ ਨਾਲ ਲਿਸਟ ਵੀ ਸਾਂਝੀ ਕਰਾਂਗੇ ਕਿ ਕਿਹੜੇ ਕਿਹੜੇ ਕੈਂਡੀਡੇਟਸ ਨੇ ਜਿਨ੍ਹਾਂ ਦੇ ਨਾਮ ਆਏ ਨੇ, ਨਵੇਂ ਐਡ ਕੀਤੇ ਗਏ। ਠੀਕ ਹੈ ਜੀ, ਤਾਂ ਉਹਨਾਂ ਨੂੰ ਜਿਹੜੇ ਨਿਯੁਕਤੀ ਪੱਤਰ ਦਿੱਤੇ ਜਾਣੇ ਪੱਚੀ ਤਰੀਕ ਨੂੰ। ਪੱਚੀ ਤਿੰਨ ਨੂੰ ਨਿਯੁਕਤੀ ਪੱਤਰ ਪ੍ਰਾਪਤ ਨਾ ਕਰਨ ਦੀ ਸੂਰਤ ਵਿੱਚ ਉਮੀਦਵਾਰ ਦਾ ਨਿਯੁਕਤੀ ਪੱਤਰ ਲਈ ਕਲੇਮ ਰੱਦ ਕਰ ਦਿੱਤਾ ਜਾਵੇਗਾ। ਸੋ ਦੋਸਤੋ, ਬੜੀ ਮੁਸ਼ਕਲ ਦੇ ਨਾਲ ਦੇਖੋ ਹੈ ਨਾ, ਜੇਕਰ ਜਿਹੜੇ ਮੇਰੇ ਭੈਣ ਭਰਾ ਪੱਚੀ ਤਰੀਕ ਨੂੰ ਨਹੀਂ ਜਾਂਦੇ ਤਾਂ ਉਹਨਾਂ ਨੂੰ ਦੁਬਾਰੇ ਕੋਈ ਮੌਕਾ ਨਹੀਂ ਦਿੱਤਾ ਜਾਊਗਾ। ਠੀਕ ਹੈ ਜੀ, ਇਸ ਕਰਕੇ ਆਪਣਾ ਸਮੇਂ ਸਿਰ ਪੁੱਜ ਕੇ ਆਪਣਾ ਜਿਹੜਾ ਨਿਯੁਕਤੀ ਪੱਤਰ ਉਹ ਪ੍ਰਾਪਤ ਕਰ ਲੈਣ। ਰੀਕਾਸਟ ਸਿਲੈਕਸ਼ਨ ਸੂਚੀ ਅਨੁਸਾਰ ਚੁਣੇ ਗਏ ਉਮੀਦਵਾਰ ਹੇਠ ਲਿਖੇ ਅਨੁਸਾਰ ਦਸਤਾਵੇਜ਼ ਲੈ ਕੇ ਆਉਣਗੇ। ਸਭ ਤੋਂ ਪਹਿਲਾਂ ਵੀ ਆਪਣਾ ਅਪਲਾਈ ਕਰਨ ਦਾ ਸਬੂਤ, ਜਦੋਂ ਆਪਾਂ ਮਾਸਟਰ ਕੇਡਰ ਵਾਸਤੇ ਅਪਲਾਈ ਕਰਦੇ ਹਾਂ ਉਹ ਤੁਹਾਡਾ ਸਬੂਤ। ਉਸ ਤੋਂ ਬਾਅਦ ਪਹਿਚਾਣ ਪੱਤਰ, ਆਧਾਰ ਕਾਰਡ ਜਾਂ ਵੋਟਰ ਕਾਰਡ, ਸਵੈ ਘੋਸ਼ਣਾ ਨਾਲ ਨੱਥੀ ਪਰਫਾਰਮੇ ਅਨੁਸਾਰ। ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਵਿਸ਼ਾਵਾਰ ਸੂਚੀ ਲਿਸਟ, ਜਿਹੜਾ ਤੁਹਾਡਾ ਨਾਮ ਹੈ। ਆਹ ਦੇਖੋ, ਆਹ ਇੱਕ ਜਿਹੜਾ ਹੈਗਾ ਸਵੈ ਘੋਸ਼ਣਾ ਪੱਤਰ ਇਹਨਾਂ ਨੇ ਆਪ ਵੀ ਦਿੱਤਾ। ਤਾਂ ਜਿਹੜੇ ਮੇਰੇ ਭੈਣ ਭਰਾ ਨੇ ਉਹ ਸਵੈ ਘੋਸ਼ਣਾ ਪੱਤਰ, ਠੀਕ ਹੈ, ਇਹਦੇ ਅਕੋਰਡਿੰਗ ਬਣਾ ਵੀ ਸਕਦੇ ਹੈ ਅਤੇ ਨਹੀਂ ਇਹ ਤੁਹਾਡੇ ਨਾਲ ਆਪਾਂ ਜਿਹੜਾ ਹੈਗਾ ਉਹ ਸਾਂਝਾ ਵੀ ਕਰ ਦਾਂਗੇ। ਪੂਰੀ ਦੀ ਪੂਰੀ ਪੀ ਡੀ ਐਫ ਆਪਾਂ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਤੁਸੀਂ ਉੱਥੋਂ ਡਾਊਨਲੋਡ ਕਰ ਦਾਂਗੇ, ਲਿੰਕ ਤੁਹਾਨੂੰ ਆਪਾਂ ਦੇ ਦਾਂਗੇ। ਠੀਕ ਹੈ ਜੀ, ਤਾਂ ਆਹ ਪੂਰੀ ਦੀ ਪੂਰੀ ਲਿਸਟ ਜਿਹੜੀ ਦੋਸਤੋ ਉਹ ਸਾਂਝੀ ਕੀਤੀ ਗਈ ਹੈ। ਠੀਕ ਹੈ ਜੀ, ਕਾਫੀ ਸਾਰੇ ਕੈਂਡੀਡੇਟਸ ਨੇ ਜਿਹੜੇ ਨਵੇਂ ਜਿਹੜੇ ਰੀਕਾਸਟ ਲਿਸਟਾਂ ਦੇ ਅਨੁਸਾਰ ਜਿਹੜੇ ਉਹ ਐਡ ਕੀਤੇ ਗਏ ਆ। ਠੀਕ ਹੈ ਜੀ, ਤੋ ਇੱਕ ਵਾਰ ਫਿਰ ਉਹਨਾਂ ਸਾਰੇ ਹੀ ਕੈਂਡੀਡੇਟਸ ਨੂੰ ਬਹੁਤ ਬਹੁਤ ਵਧਾਈਆਂ ਕਿ ਉਹਨਾਂ ਦੀ ਜਿਹੜੀ ਸਿਲੈਕਸ਼ਨ ਹੋਈ ਹੈ ਰੀਕਾਸਟ ਲਿਸਟਾਂ ਦੇ ਅਕੋਰਡਿੰਗ। ਅਤੇ ਜਿਨ੍ਹਾਂ ਕੈਂਡੀਡੇਟਸ ਦਾ ਨਾਮ ਨਹੀਂ ਆਇਆ, ਠੀਕ ਹੈ ਜੀ, ਕਿਰਪਾ ਕਰਕੇ ਉਹ ਘਬਰਾਓ ਨਾ, ਕਿਉਂਕਿ ਵਿਭਾਗ ਜਿਹੜਾ ਹੈਗਾ ਇੱਕ ਵਾਰੀ ਉਹਨਾਂ ਕੈਂਡੀਡੇਟਸ ਨੂੰ ਜੁਆਇਨ ਕਰਾਇਆ ਜਾ ਰਿਹਾ, ਠੀਕ ਹੈ, ਜਿਹੜੇ ਹਜੇ ਐਲੀਜੀਬਲ ਨੇ ਜਾਂ ਵੇਟਿੰਗ ਲਿਸਟ ਦੇ ਵਿੱਚ ਪਏ ਆ। ਤਾਂ ਜਿਹੜੇ ਨਾਮ ਨਹੀਂ ਆਇਆ ਉਹਨਾਂ ਨੂੰ ਬਾਅਦ ਦੇ ਵਿੱਚ ਵਿਚਾਰਿਆ ਜਾਊਗਾ। ਠੀਕ ਹੈ ਜੀ, ਕਿਉਂਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਜੇਕਰ ਤੁਹਾਡਾ ਨਾਮ ਨਹੀਂ ਆਉਂਦਾ ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਠੀਕ ਹੈ ਜੀ, ਕੇਸ ਦਾਇਰ ਹੋਊਗਾ, ਰਿਟ ਹੋਊਗੀ, ਫਿਰ ਉਸ ਤੋਂ ਬਾਅਦ ਫਿਰ ਹਾਈ ਕੋਰਟ ਕੋਈ ਫੈਸਲਾ ਦੇਊਗੀ। ਠੀਕ ਹੈ ਜੀ, ਇਸ ਤਰ੍ਹਾਂ ਚੱਲਦਾ ਰਹਿੰਦਾ ਪ੍ਰੋਸੈਸ। ਠੀਕ ਹੈ ਜੀ, ਤਾਂ ਕਿਰਪਾ ਕਰਕੇ ਸੈਂਤੀ ਜ਼ੀਰੋ ਚਾਰ ਦੇ ਜਿੰਨੇ ਵੀ ਇਹ ਵਿਸ਼ੇ ਦੇ ਆਉਂਦੇ ਆ, ਪੰਜਾਬੀ, ਹਿੰਦੀ ਤੇ ਸੋਸ਼ਲ ਸਾਇੰਸ ਜਾਂ ਸਮਾਜਿਕ ਸਿੱਖਿਆ, ਉਹਨਾਂ ਕੈਂਡੀਡੇਟਸ ਨੂੰ ਇਹ ਲਿਸਟਾਂ ਤੇ ਜਾਂ ਵੀਡੀਓ ਜ਼ਰੂਰ ਸਾਂਝਾ ਕਰਿਓ ਤਾਂ ਕਿ ਉਹਨਾਂ ਦੇ ਜਿਹੜੇ ਹੈਗੇ ਆ ਆਪਣੇ ਸ਼ੰਕਾ ਜਿਹੜੀਆਂ ਹੈਗੇ ਹੈ ਨਾ, ਡਾਊਟਸ, ਉਹ ਕਲੀਅਰ ਹੋ ਜਾਣ। ਠੀਕ ਹੈ ਜੀ। ਸੋ ਜਲਦੀ ਹੀ ਤੁਹਾਡੇ ਨਾਲ ਬਾਕੀ ਵਿਸ਼ਿਆਂ ਦੀ ਵੀ ਜਿਹੜੀ ਲਿਸਟ ਉਹ ਜਾ ਸਾਂਝੀ ਜ਼ਰੂਰ ਕਰਾਂਗੇ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।